ਲੋ ਬਾਈ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਭੋਲੂ ਸੇਠ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਅੱਜ ਇੱਧਰ ਕਿੱਧਰ ਆ ਗਿਆ?
ਆ ਗਿਆ ਕਿ ਛੱਡਦੇ ਨਹੀਂ ਘਰੇ ਬਗੈਰ।
ਪੁਰਾਣੇ ਆੜੀਆਂ ਸੀ।
ਉਹ ਤਾਂ ਉਦੋਂ ਕਿਸੇ ਦੱਸ ਲੈ।
ਇਹਦਾ ਜੇ ਮਾੜਾ ਜਿਹਾ ਮੁਸਕ ਆ ਜਾਵੇ ਅਸੀਂ ਚਾਹੇ।
ਨਾ, ਆ ਕਿਆ ਕਰੀ ਜਾਂਦਾ ਕਾਲੇ? ਆ ਕਿਆ ਕਰੀ ਜਾਂਦਾ?
ਮੈਂ ਸੁੱਚ ਦੇਖਦਾ ਬਾਈ।
ਹਾਂ।
ਮੈਂ ਵੀ ਫਿਟਿੰਗ ਕਰਾਉਣ ਲੱਗਿਆ ਵਾ ਨਾ ਉੱਥੇ।
ਹਾਂ।
ਮੋਟਰ ਤੇ। ਇਹ ਖੋਲਣੀ
ਹੈ ਕਰਦਾ।
ਲੈ, ਆ ਦੇਖ, ਇਹ ਕਹਿੰਦਾ ਖੋਲਣੀ ਆ, ਲੈ।
ਫਿਟਿੰਗ ਕਰਾਉਣ ਲੱਗਿਆ ਵਾ।
ਉਹ ਯਾਰ ਦੱਬ ਕੇ ਦੇਖ ਵੀ ਨਹੀਂ ਸਕਦਾ।
ਦੱਸ, ਮੈਂ ਸੁੱਚ ਦੇਖ ਰਿਹਾ ਤਾ, ਕੁਆਲਿਟੀ ਦੇਖ ਹਾਂ।
ਕੁਆਲਿਟੀ ਦੇਖਦਾ। ਇਹ ਹੈ ਹੋਰ।
ਹਾਂ, ਹੋਰ ਦੱਬ ਵੀ ਹੋਰ ਤਰ੍ਹਾਂ ਹੁੰਦੀ, ਦੇਖ ਪਹਿਲੀ।
ਕਿਆ ਦੇਖਦਾ?
ਨਾ, ਮੈਂ ਕੁਆਲਿਟੀ
ਹੁਣ ਕਿਆ ਦੇਖਦਾ? ਦੇਖਦਾ ਹੁਣ ਆਪ ਕਿਆ ਦੇਖਦਾ?
ਪਹਿਲੀ ਕਾਲੇ ਕੋਰ ਦੇਖੀ, ਪਹਿਲੀ ਸੁੱਚ ਦਾ ਫਰਕ ਆ ਬਾਕੀ ਸੁੱਚਾਂ ਨਾਲੋਂ।
ਮੈਂ ਦੇਖ ਲਿਆ।
ਹਾਂ।
ਹਾਂ।
ਮੈਂ ਵੀ ਦੇਖੀ ਆ ਉਦਣ, ਆ ਦੇਖ।
ਇਹ ਖਰਾਬ ਹੈ?
ਇਹ ਤੈਨੂੰ ਫਰਕ ਆਪੇ ਦੇਖ ਤੂੰ ਦੱਬ ਕੇ। ਆ ਦੇਖ, ਇਹ ਕਿੱਕਣਾ ਬੋਲਦੀਆਂ।
ਇਹ ਸੁੱਚ ਦਾ ਥੋੜਾ
ਇਹ ਖਰਾਬ ਛੇਤੀ ਹੋਊਗੀ।
ਨਹੀਂ, ਇਹ ਪਹਿਲੀ ਖਰਾਬ ਹੈ ਇਹ।
ਲੈ।
ਲੈ।
ਉਹ ਜਾਣ ਦੇ, ਤੂੰ ਤਾਂ ਉਦਣ ਦਾ ਆਈ ਜਾਂਦਾ, ਮੈਂ ਤਾਂ ਅੱਜ ਆਇਆ।
ਉਹ ਭਾਈ ਮੀਟਰ ਲੱਗ ਰਿਹਾ, ਤੁਸੀਂ ਪਹਿਲਾਂ ਹੀ ਖਰਾਬ ਕਰ ਦੇਣੀ ਆ ਇਹ।
ਠੀਕ ਆ। ਨਹੀਂ, ਮੈਂ ਉੱਥੇ ਨਾ, ਮੈਂ ਦੋ ਕੁ ਜਿਹੜੀਆਂ ਲਾਈਟਾਂ ਲਵਾਈਆਂ ਨਾ ਉੱਚੀਆਂ ਪੌੜੀ ਕਣੀ, ਉਹ ਡਬਲ ਪੌੜੀ ਲੱਗਣੀ ਆ।
ਹੁਣ ਕੰਪਨੀ ਦੇਖ ਲੈ ਕਿਹੜੀ ਹੈ ਇਹ, ਉਹੀ
ਪੌੜੀ ਤੁਸੀਂ ਲਾਉਂਦੇ ਰਹਿੰਦੇ ਯਾਰ, ਦੇ ਦਿਓ ਪੌੜੀ।
ਦੇ ਦੂੰਗੇ।
ਡਬਲ ਪੌੜੀ ਕੋਈ ਨਹੀਂ, ਤੈਨੂੰ ਜੋੜ ਕੇ ਦੇ ਦੇਣੀ ਬਿਜਲੀ ਵਾਲਿਆਂ ਦੀ।
ਹਾਂ।
ਡਬਲ ਜੋੜ ਲਾ।
ਉਹ ਯਾਰ ਜਿਹੜੀਆਂ ਉਹ ਲਾਈ ਨਾ ਉੱਪਰ ਬਾਦਰੇ ਚ ਲਾਈਟਾਂ, ਇੱਧਰ ਪੌੜੀ ਕੋਲ ਤੇ ਉਹ ਲੰਬੀ ਹੈ ਬਹੁਤ, 20 ਫੁੱਟ ਆ।
ਲੰਬੀ ਪੌੜੀ ਤੇ ਦੂਜਾ ਪਾਸਾ ਸਰਨੇ ਚਾਚੇ ਪਾ। ਉਹਦੇ ਵਾਲਾ ਪੌੜੀ ਬਹੁਤ ਬੜੀ ਆ ਉਹ।
ਮੋਟਰ ਵਾਲਾ ਫਿਰ ਘਰੇ ਦੇਖਦਾ ਮੈਂ ਉਹਦੇ।
ਉਹਨੂੰ ਜੋੜ ਲਈ ਜੇ ਲੋੜ ਪਈ।
ਹਾਂ, ਜੋੜਨੀ ਤਾਂ ਪੈਣੀ ਓ ਪੈਣੀ ਆ, ਕੱਲੀ ਤਾਂ ਕੋਈ ਵੀ ਨਹੀਂ ਲੱਗਣੀ।
ਅੱਛਾ, ਪਿਛਲੀ ਸਾਈਡ ਹੋਣੀ ਆ ਉੱਪਰ ਬਾਦਰੇ ਪਰ।
ਬਾਦਰੇ ਪਰ।
ਪਿਛਲੀ ਸਾਈਡ।
ਮੁਰਲੀ ਸਾਈਡ ਜਿੱਧਰ ਨੂੰ ਪੌੜੀ ਚੜਾਈ ਹੈ।
ਤੇਰੇ ਗੁਆਂਢੀ ਕੋਲ ਉੱਥੇ ਜਰਨੈਲ ਕੋਲ।
ਜਰਨੈਲ ਕੋਲ ਨਹੀਂ, ਲੰਬੀ ਨਹੀਂ ਹੋਣੀ ਯਾਰ।
ਜੋੜਨੀ ਪੈਣੀ ਕਾਲੇ, ਇੰਨੀ ਲੰਬੀ ਤੈਨੂੰ ਥੋੜਾ ਮਿਲਣੀ ਕਿਸੇ ਤੇ ਯਾਰ।
ਹੁੰਦੀ ਆ।
ਹੈਂ? ਜੋੜਨੀ ਪੈਣੀ ਆ।
ਜੋੜਨੀ ਪੈਣੀ, ਇੰਨੀ ਲੰਬੀ ਤੇ ਵੱਧ ਤੇ 15 ਫੁੱਟ ਦੀ ਹੋਊ ਕਿਸੇ ਕੋਲ। ਇਹ ਤੇ ਜ਼ਿਆਦਾ ਥੋੜਾ ਹੁੰਦੀ ਆ।
ਉਹੀ ਚੱਕਰ ਆ।
ਇਹਦੇ ਨਾਲ ਸਾਲੇ ਦੇਸੀ ਆ, ਕਿਆ ਕਾਲੇ ਕਾਲੇ
ਕਿਹੜੇ? ਲੈ, ਰੰਗ ਕਰਿਆ ਵਾ।
ਰੰਗ ਕਰਿਆ ਹੋਇਆ ਦੇਸੀ।
ਐ ਨਾਲ ਚੱਲ ਲੱਗੀ ਹੋਈ ਹੁੰਦੀ।
ਇੱਕ ਹੋਰ ਵੀ ਗੱਲ ਆ, ਇਹ ਹੈ ਓ ਸਾਰਾ ਦੇਸੀ ਆ।
ਕਾਹਤੇ?
ਟਰੈਕਟਰ ਦੇਸੀ ਆ।
ਇਹ ਟਰੈਕਟਰ ਦੇਸੀ ਆ, ਅੰਗਰੇਜ਼ੀ ਦਾ ਹੈ ਓ ਨਹੀਂ, ਇਹ ਇੰਡੀਅਨ ਆ ਇਹ।
ਬਾਈ, HMT tractor, ਹਾਂ, ਜ਼ੋਰ।
ਜ਼ੋਰ ਦੇ ਲੈ ਚਾਹੇ ਦੋ ਹਾਂ, ਜ਼ੋਰ ਦਾ ਨਹੀਂ।
ਜ਼ੋਰ ਦਾ ਨਹੀਂ।
ਐ ਥੋੜੋ ਇਹਨੇ ਦੇਖਣਾ ਥੋੜੋ ਆ, ਜਿੱਥੇ ਨੂੰ ਮਰਜ਼ੀ ਸੁੱਟ ਦੇ ਇਹਨੂੰ।
ਬਾਈ ਕਾ ਇਹ ਵੀ ਮੁੜਨ ਲੱਗੇ।
ਸੋਨਾਲੀਕਾ ਚ ਇਹਦਾ ਹੀ ਇੰਜਣ ਆਉਂਦਾ।
ਹਾਂ, ਹਾਂ, ਇਹਦਾ ਹੀ ਆ।
ਹਾਂ, 60 11 ਦਾ ਆਇਆ ਤਾ ਸੋਨਾਲੀਕਾ ਚ।
ਇਹਦੀ ਇੰਜਣ 60 ਚ ਆਇਆ ਤਾ ਜਿਹੜਾ।
60 ਚ ਆਇਆ ਤਾ ਨਾ? 60 ਚ ਆਇਆ ਜਿਹੜਾ।
ਸਾਰੇ ਹੀ ਸੋਨਾਲੀਕਾ ਯਾਰ, ਇੰਡੋ ਫਰਾਂਸ ਇੱਕੋ ਆ ਇਹ।
ਇਹੀ ਚੀਜ਼ ਤਾਂ।
ਮੇਰੇ ਵਾਲੇ ਵਿੱਚ ਵੀ ਪਤਾ ਨਹੀਂ।
ਕਿਹੜਾ ਸੋਨਾਲੀਕਾ?
ਹਾਂ। 45 11।
60 ਦਾ ਇੰਜਣ ਇਹਦਾ ਆਇਆ।
ਇਹੀ ਇੰਜਣ
ਦੇਖਿਆ, ਜਿਹੜਾ ਟਰੈਕਟਰ ਸੋਨੀ ਨਾ ਦੇ ਵਾਲਾ ਤਾ, ਉਹਦਾ ਰੋਹਬ ਬਹੁਤ ਹੁੰਦਾ ਤਾ।
ਜ਼ੋਰ ਬਹੁਤ।
ਯਾਰ ਚੇਂਜ ਕਰੀ ਜਾਂਦੇ ਹੁਣ, ਇਹਦਾ ਰੋਹਬ ਦੇਖ ਕਿੰਨਾ ਏ। ਇਹ ਲੰਬਾ ਏ ਦੇਖ। ਪੰਗਾ ਇਹ ਵੀ ਪਪੂਲਰਾਂ ਚ।
ਹੈਂ? ਉਹ ਵੀ ਉਨਾ।
ਹਾਂ, ਉਹ ਵੀ ਲੰਬਾ ਜ਼ਿਆਦਾ ਤਾ।
ਲੰਬਾ ਦਾ।
ਇੱਕ ਇਹਦਾ ਫਾਇਦਾ ਹੈਗਾ ਜੇ ਮਿੱਲ ਮੁੱਲ ਨੂੰ।
ਹਾਂ।
ਲੋਕ ਟਰਾਲੇ ਨੂੰ ਲਾਉਂਦੇ ਮੰਜੀ, ਇਹਨੂੰ ਲਵਾ ਲਵੇ ਟਾਇਰਾਂ ਦੇ ਵਿਚਾਲੇ।
ਲੈ।
ਉਹਦਾ ਟਾਇਰ ਤਾਂ ਬਿਨਾਂ ਟਰਾਲੇ ਲਵਾਈ ਤਾਂ ਦੇ ਟਰੈਕਟਰ ਨੂੰ।
ਉਹ ਥੱਲੇ ਲਵਾ ਦੇ, ਹੈਂ।
ਟਾਇਰਾਂ ਪਾ ਕਾਹਨੂੰ ਲਵਾਣੀ, ਥੋੜਾ ਇੱਥੇ ਦੇ ਲਵਾ ਦੇ।
ਉਹ ਇੱਥੇ ਹੀ ਕਹਿੰਦਾ ਇਹ।
ਇੱਥੇ ਲਵਾ ਦੇ।
ਥੱਲੇ ਕਹਿੰਦਾ ਇਹ, ਥੱਲੇ।
ਨਹੀਂ, ਥੱਲੇ ਨਹੀਂ ਲੱਗਣੀ, ਇੱਥੇ ਲਵਾ ਦੇ।
ਮੈਂ ਕਹਿੰਦਾ ਸ਼ੋਰ ਪੈ ਜਾਵੇ ਤਾਂ ਪੈ ਜਾਵੇ ਬੰਦਾ।
ਬਹੁਤ ਲੰਬਾਈ ਟਰੈਕਟਰ ਦੀ ਓਏ।
ਇਹ ਮਗਰਾੜਾਂ ਪਰ ਵੀ ਚੌੜੀ ਜਿੰਨੀ ਮਰਜ਼ੀ ਮੰਜੀ ਲਵਾ ਲਾ, ਜੇ ਬੱਸਾ ਬੁੱਸਾ ਨਾ ਹੋਵੇ।
ਯਾਰ, ਇਹ ਤਾਂ ਆਪਣੇ ਆਹ ਛਤਰੀਆਂ ਨੇ ਪੰਗੇ ਪਾਤੇ।
ਇਹਨਾਂ ਨੇ ਪਾਤੇ, ਹਾਂ। ਟਰੈਕਟਰ 'ਤੇ ਮੰਜੀ ਨਹੀਂ ਲੱਗਦੀ।
ਨਹੀਂ ਤੇ ਟਰੈਕਟਰ 'ਤੇ ਮੰਜੀ ਤਾਂ ਦੂਈ ਪਰੇ ਫਿੱਟ ਆਉਂਦੀ ਯਾਰ, ਵਧੀਆ ਬੰਦਾ।
ਉਹ ਭੱਜਦਾ ਨਹੀਂ ਤਾਂ ਬੰਦਾ।
ਤੂੰ ਜਿੰਨਾ ਮਰਜ਼ੀ ਲਾ ਲੈ ਮੰਜੀ ਟਰਾਲੀ ਪਰ, ਜਿਹੜੀ ਟਰੈਕਟਰ ਦੀ ਮੰਜੀ ਲੱਗੀ ਉਹਦੇ ਵਰਗਾ ਨਜ਼ਾਰਾ ਨਹੀਂ।
ਨਾਲੇ
ਬੰਦੇ ਨੇ ਦੇਖ, ਉੱਠੀ ਤੇ ਉੱਠ ਕੇ ਵੜ ਜਾਣਾ, ਜੇ ਸੀਟ ਪਾਉਂਦੇ ਉੱਥੇ ਫੇਰ ਵੜ ਜਾਣਾ।
ਜਦੇ ਅੱਗੇ
ਉਹ ਮੈਂ ਨਹੀਂ ਗੱਲ
ਫਿਰ ਇੱਕ ਹੋਰ ਦੇਖੀ, ਹੁਣ ਨਾ ਪਹਿਲਾਂ
ਆ ਛਤਰੀ ਲਵਾ ਲੈ, ਪਹਿਲਾਂ ਨੇ ਬੂਟੇ ਦੇਖਣੇ ਵਾਲੇ ਕੋਈ ਟਾਹਣਾ।
ਉਹ ਕਾਲੇ।
ਇਹ ਬੂਟੇ ਦੇ ਨਾਲ ਟਰੈਕਟਰ ਆ ਗਿਆ, ਬਾਕੀ ਇਹ ਸਭ ਤੋਂ ਬੜਾ ਪੰਗਾ ਨਾ ਇਹਦੇ ਕਾਸੇ ਚੀਜ਼ ਕਾਸੇ ਚੀਜ਼ ਨੂੰ ਫਾਇਦਾ।
ਉਹ ਕਾਲੇ, ਇੱਕ ਹੋਰ ਦੇਖੀ। ਉਹ ਜਿਹੜੀ
ਦੋ ਸੀਟੇ ਲੱਗੇ ਹੋਏ, ਪੰਜ ਚਾਰ ਵਾਰੀ ਭੰਨ ਲੈ, ਕਿਸੇ ਦਾ ਸਿਰ ਵੱਜਦਾ, ਕਿਸੇ ਦਾ ਕੁਛ।
ਮੈਂ ਗੰਨਾ ਢੋਇਆ ਟਰੈਕਟਰ ਪਰ, ਸਮਝਿਆ ਗੱਲ? ਸਕਾਟ ਪਰ ਵੀ ਢੋਇਆ, ਸਰਤਾਜਪੁਰ ਵੀ ਢੋਇਆ ਸੀ, ਜੀਟਰ ਪਰ ਵੀ ਢੋਇਆ। ਅਸੀਂ ਕੋਈ ਮੰਜੀ ਨਹੀਂ ਸੀ, ਕੋਈ ਕੁਛ ਨਹੀਂ ਤਾ, ਸਮਝਿਆ ਗੱਲ? ਪਿਛਲੀ ਫੱਟੀ ਹੁੰਦੀ ਸੀ ਲੱਕੜੀ ਦੀ, ਵਿੱਚ ਬਰਾਈ ਫਸਾਈ ਵੀ, ਉਹ ਫੱਟੀ ਜੀ, ਉਹੀ ਕੱਢ ਕੇ ਮਗਰਾੜ ਨਾਲ ਟੇਢੀ ਲਾਉਣੀ, ਸੀਟ ਪਰ ਰੱਖ ਕੇ ਆਪਣਾ ਆਰਾਮ ਨਾਲ ਪੈ ਜਾਣਾ।
ਮੈਂ ਤੈਨੂੰ ਕਿਆ ਕਹਿੰਦਾ, ਹੁਣ ਜੇ ਟਰਾਲੇ 'ਤੇ ਮੰਜੀ ਲੱਗੀ ਵੀ ਆ, ਸਭ ਤੋਂ ਪਹਿਲਾਂ ਤਾਂ ਬੂਟ ਜਾ ਕੇ ਕਿਤੇ ਰੱਖਣੇ ਪੈਂਦੇ ਲੁਕੋ ਕੇ, ਐਨ ਸੇਫ ਜਗ੍ਹਾ, ਨਹੀਂ ਰਾਤ ਨੂੰ ਕੋਈ ਕੁੱਤਾ ਚੱਕ ਲੈ ਜਾਂਦਾ, ਕੋਈ ਕੁਛ ਚੱਕ ਲੈ ਜਾਂਦਾ, ਫਿਰ ਸਵੇਰੇ ਬੂਟ ਲੱਭਦੇ ਫਿਰੀ ਜਾਂਦੇ ਆ।
ਉਹੀ ਜਾ ਕੇ ਵਿੱਚ ਬਿਠਾ।
ਉਹਨੇ ਯਾਰ ਇੰਨੇ 'ਚ ਬਹੁਤ ਫਰਕ ਪੈ ਜਾਂਦਾ, ਜਿੰਨੇ ਨੂੰ ਬੰਦਾ ਨਿਕਲਣੇ ਦੀ ਘੋਲ ਕਰਕੇ ਫੇਰ ਟਰੈਕਟਰ ਪਰ ਚੜ੍ਹਦਾ, ਫੇਰ ਮੁੜ ਕੇ ਉਹ ਸਭ ਤੋਂ ਵਧੀਆ ਉੱਥੇ ਦੀ ਛਾਲ ਮਾਰ ਕੇ ਮਹਿੰਦਰੇ ਪਰ ਤੀ ਮੇਰੇ ਬਹੁਤ ਵਧੀਆ ਰੋਡ ਦਾ।
ਬੱਸ ਵਾਂਗੂ ਸੀਟੇ ਲਵਾ ਲਵੇ ਮੂਹਰੇ, ਕਢਾ ਦੇਵੇ ਸੀਟ।
ਕਿਹੜੀ?
ਆਹ ਮੂਹਰਲੀ ਸੀਟ ਕਢਾ ਕੇ, ਆਹ ਟਰੈਕਟਰ ਦੀ ਸੀਟ ਕਢਾ ਕੇ, ਬੱਸ ਵਾਂਗੂ ਲੰਬੀ ਉਹ ਸੀਟ ਲਵਾ ਦੇ, ਨਾਲੇ ਆਪਣਾ ਪੈ ਜਾ ਆਪਣਾ।
ਲੈ।
ਉਹ ਉੱਚੀ ਬਹੁਤ ਹੋ ਜਾਂਦੀ ਹੈ।
ਜਿਹੜਾ DD28 ਨੂੰ ਆ, ਦੋ ਜਣੇ ਬਹਿ ਜਾਂਦੇ ਬਰਾਬਰ ਉਹ ਬਰਾਬਰ ਹੀ।
ਉਹ ਮਗਰਾੜ
ਹੋਰ ਹੈ।
ਇੱਕ ਬਾਈ ਆਇਆ ਕਰਦਾ ਤਾ 5911 ਲੈ ਕੇ, ਉਹ ਹੈਂਡੀਕੈਪਡ ਤਾ ਮਿੱਲ 'ਚ, ਮੈਂ ਦੇਖਿਆ, ਉਹ ਤੇ ਮਤਲਬ ਥੱਲੇ ਨਹੀਂ ਤਾਂ ਉਤਰਦਾ ਉਹ, ਉਹ ਕੰਡਾ ਵੀ ਵਿੱਚੇ ਕਰਾਉਂਦਾ ਤਾ। ਉਹਨੇ ਕਿਆ ਕਰਿਆ, ਤਾਂ ਮਗਰਾੜਾਂ ਦੇ ਬਰਾਬਰ ਪਿੱਛੇ ਫੱਟੀ ਲਾਤੀ, ਜਿਹੜੀ ਪਿੱਛੇ ਫੱਟੀ ਲਾਈ ਵੀ ਸੀ, ਉਹਦੀ ਸੀਟ 'ਤੇ ਹੋਲਡ ਹੋ ਜਾਂਦੀ ਸੀ।
ਆਹੋ।
ਸਾਰੇ ਦੀ ਗੱਦਾ ਬਣ ਜਾਂਦਾ ਤਾ ਐਡੇ ਦਾ ਹੀ।
ਹੁਣ ਤਾਂ ਬਾਈ ਕਹਿੰਦੇ ਟਰੈਕਟਰ ਸਭ ਨਵਾਂ ਚਾਹੀਦਾ ਮੈਨੂੰ।
ਸੈਲਫ ਸਟਾਰਟ।
ਸੈਲਫ ਸਟਾਰਟ ਚਾਹੀਦਾ।
ਹਾਂ।
ਅਸੀਂ ਪੁੜੀਆਂ ਮਾਰੀ ਜਾਇਆ ਕਰਦੇ ਸੀ ਯਾਰ।
ਪੁੜੀਆਂ ਦੇ ਲੈ, ਆ ਲਾ, ਲਾ, ਲਾ।
ਲੈ ਪੁੜੀ। ਕੋਈ ਸਟਾਰਟ ਵੀ ਨਹੀਂ ਕਰਦਾ।
ਬੈਕ ਬਣਾ ਕਦੇ ਕੁਛ ਕਰ।
ਸਾਰੀ ਰਾਤ ਸੌਂਦੇ ਪਤੇ।
ਕਈ ਵਾਰੀ ਆਇਓ ਕਾਲੇ, ਕਈ ਵਾਰੀ
ਟਾਈਮ ਤੇ ਸੌਂਦੇ। ਸਟਾਰਟ ਨਾ ਹੋਵੇ ਕਿਤੇ ਸਿਆਲ ਮਾ।
ਮੁੜ ਕੇ ਸੈਲਫ ਮਰ ਜਾਣੀ ਥੋੜੀ ਥੋੜੀ।
ਸੈਲਫ ਪੁੜੀ ਮਾਰ ਕੇ ਸਟਾਰਟ ਕਰਕੇ ਘਰ ਰੱਖਣਾ।
ਕਈ ਵਾਰੀ ਅੱਗ ਬਾਲਣੀ ਪੈਂਦੀ ਸੀ।
ਹੋਰ?
ਟਰੈਕਟਰਾਂ ਦੇ ਗਰਮ ਕਰਨੇ ਨੂੰ ਮਗਲੈਲ।
ਹੋਰ?
ਤਾਂ ਸਟਾਰਟ ਹੁੰਦਾ ਤਾ।
ਆਪਣੇ ਵਾਲੇ ਵੀ ਅੱਜ ਸ਼ਾਮ ਨੂੰ ਬੈਟਰੀਆਂ।
ਸਾਰੇ ਅੱਗ ਪਾ ਕੇ ਟਰੈਕਟਰ ਐ ਸਟਾਰਟ ਹੁੰਦੇ ਬਟਨ ਬਣਾ।
ਉਹ ਕਹਿੰਦਾ ਜੱਗੂ ਲੈ ਕੇ ਆਇਆ, ਕਿੰਨਾ ਪੁਰਾਣਾ ਉਹ ਸਕੋਟ ਹੈ।
ਹਾਂ।
ਮੈਂ ਕਹਿੰਦਾ ਉਹ ਅੱਧੀ ਸੈਲਫ ਵੀ ਨਹੀਂ ਲੈਂਦਾ ਬਈ, ਐ ਨਹੀਂ ਘੁਮਾਉਣਾ ਦਾ।
ਮਰੂਤੀ ਸ਼ੋ ਵਾਲਾ ਹੈ।
ਉਹ ਐ ਨਹੀਂ ਘੁਮਾਉਣ ਦਿੰਦਾ ਸੈਲਫ।
ਉਹ ਨਾ ਯਾਦ ਕਰਾਈ ਜਾ ਯਾਰ ਇਹਦੇ।
ਹੈਂ, ਇਹਦੇ ਬਾਈ ਕੋਲ ਉਹੀ ਤਾਂ।
ਹਾਂ।
ਹੈਂ? ਨਾ, ਉਹ ਤਾਂ ਨਹੀਂ ਤਾ ਤੇਰੇ ਕੋਲ ਤਾਂ ਦੂਆ।
ਸਾਡੇ ਜਾ ਅਸੀਂ ਲਿੱਤਾ ਨਾ, ਜਾਣੀ ਸਾਲਾ ਇਹ ਟਰੈਕਟਰ ਨਾ, ਇਹ ਜਿਹੜਾ ਮਰੂਤੀ ਸ਼ੋ ਵਾਲਾ ਹੈ, ਇਹ ਮਰੂਤੀ ਸ਼ੋ ਕਹਿੰਦੇ ਇਹਨੂੰ।
ਹਾਂ।
ਜਿਹੜੀ ਦੂਈ ਸ਼ੋ ਸੀ ਪਹਿਲੀ, ਜਿਹੜੇ ਪਹਿਲੇ ਸਕਾਟ ਤੇ, ਉਹਦੀ ਟੌਰ ਜ਼ਿਆਦਾ ਸੀ।
ਉਹ ਤਾਂ ਤੇਰੇ ਕੋਲ। ਉਹ ਤਾਂ ਤੇਰੇ ਕੋਲ, ਹਾਂ, ਚਿੱਟਾ
ਉਹਦੀ ਟੌਰ ਜ਼ਿਆਦਾ ਸੀ।
ਯਾਰ,
ਇਹਦੀ ਸ਼ੋ ਕਰਕੇ ਨਾ ਮਾਰ ਖਾਧੀ ਟਰੈਕਟਰ ਨੇ।
ਉਹ ਯਾਰ, ਸ਼ੋਅ ਕਰਕੇ ਹੀ ਖਾਂਦੇ ਆ ਹੁਣ।
ਹਾਂ, ਹੁਣ ਵੀ
ਜਿਹੜੀ ਪਹਿਲਾਂ ਸ਼ੋਅ ਆਉਂਦੀ ਸੀ, ਉਹਨੂੰ ਚੇਂਜ ਕਰ ਦਿੰਦੇ ਆ ਇਹ।
3600 ਆ। ਆ ਫਾਰਮ 3600 ਜਿਹੜਾ, ਇਹਨੂੰ ਮਾੜੀ ਜਿਹੀ ਸਲਫ ਲੈਂਦਾ ਦੇਖ ਲੈ।
ਹਾਂ।
ਚਾਹੇ ਨਾ ਸਿਆਲ ਵੀ ਖੜਾ ਜਿੱਥੇ।
ਇਹ ਨਹੀਂ, ਇਹਦਾ ਤਾਂ ਇੱਕ ਹੋਰ ਹੈ।
3 ਸਾਲ ਬੈਟਰੀ ਕੱਢਦੀ ਆ।
ਇਹਦਾ ਤਾਂ ਹੋਰ ਵੀ ਚੱਕਰ ਹੈ ਬਾਈ।
ਹਾਂ।
ਇਹਦਾ ਤਾਂ ਜਿਹੜਾ ਇੱਕ ਨਾ ਪੰਪ ਕੋਲ ਦਾਣਾ ਜਿਹਾ ਹੁੰਦਾ।
ਉਹ ਲਾਉਣਾ ਜ਼ਰੂਰੀ ਆ।
ਨਹੀਂ, ਪਹਿਲਾਂ ਲਾਉਣ ਦੀ ਕੋਈ ਲੋੜ ਨਹੀਂ ਹੈਗੀ।
ਨਹੀਂ,
ਜੇ ਤੇਰੀ ਬੈਟਰੀ ਡੈੱਡ ਹੋਊਗੀ ਨਾ, ਫੇਰ ਲਾ ਦੇ, ਸਾਲ ਫੇਰ ਕੱਢ ਦਿੰਦੀ ਹੈ।
ਉਹਨੂੰ ਲਾ ਦੇ ਦਾਣੇ ਨੂੰ, ਫੇਰ ਬਹੁਤ ਛੇਤੀ ਸਟਾਰਟ ਹੁੰਦਾ। ਜੇ ਦਾਣਾ ਤੂੰ ਨਹੀਂ ਲਾਊਂਗਾ, ਫੇਰ ਰਾਉਂਡ ਲੈਂਦਾ।
ਨਹੀਂ, ਪਹਿਲਾਂ ਉਹ ਵੀ ਨਹੀਂ ਲੈਂਦਾ।
ਸ਼ਾਇਦ 59।
ਹਾਂ, ਇਹਨਾਂ ਨੂੰ ਵੀ ਹੁੰਦਾ ਤਾ, ਸਾਡੇ ਵਾਲੇ ਨੂੰ 2511 ਨੂੰ।
ਪੰਪ ਕੋਲ।
37 ਨੂੰ ਵੀ ਹੁੰਦਾ।
ਪੰਪ ਕੋਲ ਹੋਊ।
2511 ਨੂੰ ਹੁੰਦਾ ਤਾ।
37 11 ਟਰੈਕਟਰ ਨੂੰ ਹੁੰਦਾ ਤਾ। ਇਹ ਪੰਪਾਂ ਨੂੰ ਫਰਕ ਹੁੰਦਾ, ਪੰਪਾਂ ਦਾ ਫਰਕ।
ਪੰਪਾਂ ਦਾ, ਉਹ ਪਤਾ ਕਿਹੜੇ ਹੁੰਦੇ ਤੇ? ਮੋਟਰ ਪਾਲਦੇ ਹੁੰਦੇ ਤੇ ਉਹ।
ਹਾਂ, ਉਹ ਪੰਪਾਂ ਦਾ ਫਰਕ ਤਾ, ਉਹ ਦਾਣਾ ਉਹਨੂੰ ਨਹੀਂ ਹੁੰਦਾ।
ਇਹਨੂੰ ਨਹੀਂ ਹੋਣਾ ਬਾਈ, ਇਹ ਦੂਏ ਪੰਪ, ਇਹਨੂੰ ਮੈਕੋ ਦਾ ਪੰਪ ਆ ਇਹਨੂੰ। ਭੋਲੂ ਨੂੰ ਮੈਕੋ ਦਾ।
ਨਹੀਂ, ਉਰੇ ਹੁੰਦਾ ਤਾ ਇੱਥੇ।
ਉਹ ਆਪਣਾ ਹਾਂ, ਸਾਡੇ ਵਾਲੇ ਨੂੰ ਹੈਗਾ ਤਾ।
ਜੀਟਰ ਨੂੰ ਹੈਗਾ ਤਾ ਮੈਂ। ਹੈਗਾ ਤਾ ਜੀਟਰ ਨੂੰ।
ਨਹੀਂ, ਸਟਾਰਟ ਹੀ ਨਹੀਂ ਤਾਂ ਹੁੰਦਾ।
ਉਹ ਤੈਨੂੰ ਦੱਸਦਾ, ਉਹ ਦਾਣਾ ਲਾਉਣਾ ਪੈਂਦਾ ਤਾ ਉਹਦਾ।
ਸਾਡੇ ਵਾਲੇ ਜੀਟਰ ਦਾ ਮੋਟਰ ਪਾਲਦਾ ਤਾ ਨਾ ਉਹ ਦੂਆ, ਜਿੰਨਾ ਚਿਰ ਦਾਣਾ ਨਹੀਂ ਲਾਉਣਾ, ਓਨਾ ਚਿਰ ਸਟਾਰਟ ਨਹੀਂ ਹੁੰਦਾ, ਜਿੰਨਾ ਮਰਜ਼ੀ ਖੌਰੂ ਮਾਰੀ ਜਾ। ਕਈ ਵਾਰੀ ਕਿਆ ਹੋਣਾ, ਦਾਣਾ ਫਸ ਜਾਣਾ, ਫਿਰ ਟਰੈਕਟਰ ਦੀ ਰੇਸ ਨਹੀਂ ਘਟਣੀ ਹੈਗੀ, ਇਹਨੂੰ ਐ ਖੋਲ ਕੇ ਜਦੇ ਨਟ, ਫੇਰ ਉਹਦਾ ਪਚੰਜਰ ਜਿਹਾ ਸਿੱਧਾ ਕਰਨਾ।
ਉਹ ਲਿਖਾ ਲਿਆ ਜੀਟਰ ਦਾ ਉਹ। 50,000 ਦਾ ਕਢਾਇਆ ਨਹੀਂ, 51 ਦਾ ਨਾ।
52,000 ਦਾ ਨਿਕਲਿਆ ਤਾ।
ਇੱਥੇ ਹੀ ਨਿਕਲਿਆ ਤਾ। ਨਵਾਂ ਕਢਵਾਇਆ ਤਾ।
ਹਾਂ, 80 ਚ ਕਢਾਇਆ ਤਾ।
ਤੁਸੀਂ ਕਢਵਾਇਆ ਸਾਤੇ ਪਹਿਲਾਂ।
80 ਚ।
80 ਚ ਥੋੜਾ ਸਾਤੇ ਪਹਿਲਾਂ ਨਿਕਲਿਆ।
ਤੁਸੀਂ ਤਾਂ ਕਈ ਲਏ ਆ, 3511 ਲਏ, ਲਏ ਆ ਤੁਸੀਂ।
3511 ਬਾਈ। ਇਹਨਾਂ ਦਾ ਟਰੈਕਟਰ ਦੇਖ ਕੇ ਨਾ ਅਸੀਂ ਜੀਟਰ ਜੇ ਨਵਾਂ ਹੀ ਲੈ ਕੇ ਆ ਜਾਂਦੇ। ਸਾਰੇ ਨਾ ਅਸੀਂ ਕੁੜੀਆਂ ਨੂੰ ਸੰਧਾਰੇ ਦਿੱਤੇ ਉਹਦੇ ਉੱਪਰ ਪਹਿਲਾਂ। ਜਾਂ ਸਰਵਿਸ ਕਰਾਏ, ਕਹਿੰਦੇ ਘੁਮਾਓ ਰਿਸ਼ਤੇਦਾਰੀਆਂ ਜਿਹਨੂੰ ਸਰਵਿਸ ਕਰਾਉਣੀ ਜਿਹਦੀ, ਸਾਰੇ ਰਿਸ਼ਤੇਦਾਰ ਗੇੜੇ ਦੇ ਦਿੰਦੇ ਤੇ। ਫਿਰ ਜੇ ਕਿਸੇ ਰਿਸ਼ਤੇਦਾਰੀ ਜਾਣਾ, ਟਰੈਕਟਰ 'ਤੇ ਜਾਂਦਾ, ਹੁਣ ਕਿਹੜਾ ਜਾਂਦਾ?
ਹਾਂ।
ਸੰਧਾਰੇ ਲੈ ਕੇ ਜਾਣਾ, ਟਰੈਕਟਰ ਪਰ ਪੀਪੇ ਬੰਨ੍ਹ ਲੈਣੇ, ਉੱਲੇ ਪੁੱਤੇ ਪੇ ਜਾਣਾ ਹੈ। ਫਿਰ ਅਸੀਂ 35 ਦਾ ਟਰੈਕਟਰ
ਉਹ ਆ ਜਾ।
ਇੱਥੇ ਆ।
70 ਦਾ ਆਇਆ ਤਾ ਜਦ ਸਾਡਾ, ਮੈਂ ਕਹਿੰਦਾ 70 72 ਦਾ ਸਾਡਾ ਆਇਆ ਤਾ।
ਫਿਰ ਥੋੜਾ ਬਾਅਦ ਚ
3-4 ਸਾਲ ਬਾਅਦ ਆਇਆ, 35, ਤਿੰਨ ਵੀ ਸਿਲੰਡਰ ਹੋ ਗਿਆ ਤਾ, 3511 ਤਾ।
ਹਾਂ।
ਥੋੜਾ 2511 ਤਾ।
25। 35 ਮਹਿੰਗਾ, 35 ਮਹਿੰਗਾ ਤਾ।
2-3 ਸਾਲ ਬਾਅਦ ਆ ਫਿਰ।
35।
ਇਹਨਾਂ ਕੋਲ ਤਾਂ 3511 ਭੈਣ ਚੋ ਗੰਨੇ ਨੂੰ।
ਇਹਨਾਂ ਨੇ ਸਾਡਾ ਦੇਖ ਕੇ ਲਿਆਂਦਾ।
ਢੇਰੀਆਂ ਪਰ ਵੀ ਆਏ।
ਇਹਨਾਂ ਨੇ ਸਾਡਾ ਦੇਖ ਕੇ ਲਿਆਂਦਾ ਟਰੈਕਟਰ। ਉਹ ਟਰੈਕਟਰ ਦੀ ਸਿਫਤ ਇੰਨੀ ਤੀ ਨਾ 3511 ਦੀ। ਉਹ ਨਾ ਥੱਲੇ ਨਾ ਫੋਰਡ ਟਰੈਕਟਰ ਦਾ ਦਬੂੰਗਾ ਚੜਾਈ, ਉਹਨੇ ਥੱਲੇ ਵਧਣਾ ਹੈ।
ਹਾਂ।
ਫੋਰਡ ਦਾ ਵੀ ਇਹੀ ਚੱਕਰ ਹੈ।
ਹਾਂ, ਉਹਨੇ ਵਧਣਾ।
ਫੋਰਡ ਦਾ ਵੀ 3600 ਦਾ ਇਹੀ ਚੱਕਰ ਹੈ।
ਜੇ ਚੱਲ ਪਿਆ
ਚੜਾਈ ਨੂੰ ਫੋਰਡ ਨੂੰ।
ਹਾਂ।
ਫੋਰਡ ਟਰੈਕਟਰ ਚੜਾਈ ਦੇਖ ਕੇ ਰੋਂਦੇ ਆ, ਫੋਰਡ ਵੱਧਦਾ ਹੁੰਦਾ ਤਾ 3600।
ਉਹਦਾ ਯਾਰ ਨਵੀਂ ਤਕਨੀਕ ਨੇ ਫੇਲ ਕਰਤੇ ਟਰੈਕਟਰ ਇਹ।
ਨਵੀਂ ਤਕਨੀਕ ਨੇ ਨਹੀਂ, ਉਹਨਾਂ ਨੇ ਬਣਾਏ ਹੀ ਨਹੀਂ ਹੈਗੇ ਯਾਰ।
ਸਕਾਟ ਟਰੈਕਟਰ ਦੀ ਫੁੱਲ
ਫੋਰਡ ਵਰਗਾ ਟਰੈਕਟਰ ਨਹੀਂ ਆਉਣਾ।
ਉਹਨਾਂ ਨੇ ਬਣਾਏ ਹੀ ਨਹੀਂ ਯਾਰ।
ਮਾਰ ਖਾਂਦਾ ਉਹ।
ਬ੍ਰੇਕ ਤੇ ਮਾਰ ਖਾਂਦਾ ਫੋਰਡ, ਫੋਰਡ ਕਿਸੇ ਚੀਜ਼
ਉਹ ਬ੍ਰੇਕ ਬਰੂਕ ਤੇ ਕਾਹਦੀ ਖਾਂਦਾ?
ਉਹਦਾ ਰੇਸ ਨੂੰ ਹੱਥ ਮਾਰ ਦੇ।
ਹੱਥ ਨੂੰ, ਹਾਂ, ਰੇਸ ਘੱਟ ਕਰ, ਵੀਰ ਉੱਪਰ ਹੀ ਕੰਟਰੋਲ ਕਰ ਲੈਂਦਾ ਉਹਨੂੰ।
ਜਦੇ ਜਾਮ।
ਉਹ ਫਿਰ ਪਤਾ ਹੁੰਦਾ ਬੰਦੇ ਨੂੰ।
ਵੀਰ ਨੇ ਤੇਰਾ ਰੇਸ ਗੈਲੇ ਕੰਟਰੋਲ ਕਰ ਲੈਣਾ।
ਰੇਸ ਯਾਰ, ਉਹਦੀ ਰੇਸ ਹੀ ਬ੍ਰੇਕ ਹੈ ਇੱਕ ਤਰ੍ਹਾਂ ਦੀ। ਜਿਹੜਾ ਬੰਦਾ ਕਲੱਚ ਪਹਿਲਾਂ ਦੱਬ ਕੇ ਫੇਰ ਨਹੀਂ ਰੁਕਦਾ।
ਫੇਰ ਕਿਆ ਰੁਕਣਾ?
ਉਹਨੂੰ ਰੇਸ ਨੂੰ ਹੱਥ ਮਾਰ ਦੇ, ਉਹਦਾ ਹਾਂ।
ਭੋਲੂ ਤੇ ਨਹੀਂ ਚੱਲਦਾ। ਇੱਥੇ ਦੇਖ ਲੈ, ਇਹ ਕਦੇ ਨਹੀਂ ਵੀਰ ਨੇ ਨਾ, ਬਸ ਤੂੰ ਐ ਰੇਸ ਗੈਲੇ ਟੂੰ ਕਰਕੇ ਜਦੇ।
ਬਾਈ ਬਹੁਤ
ਸਾਲੇ ਸਕਾਟ ਹੋਇਆ, ਪਹਿਲੇ ਫੋਰਡ ਹੋਇਆ, ਇਹਨੇ ਬ੍ਰੇਕਾਂ ਤੇ ਕਰਕੇ ਫੇਲ ਹੋ ਗਿਆ।
ਸਾਤੇ ਨਹੀਂ ਤੇ ਇੰਨਾ ਲੋਟ ਆਉਂਦਾ ਹੈਗਾ, ਅਸੀਂ ਬਹੁਤ ਡਰਦੇ ਹੁੰਦੇ ਤੇ। ਵੀਰ ਦੇਖ ਲੈ ਉੱਕਣੇ ਹੀ ਚਲਾਈ ਜਾਂਦਾ ਬਾਈ ਉਹਨੂੰ, ਇੰਨਾ ਜਾਦੂ ਉਹਦੇ ਕੋਲ।
ਜੱਗੂ ਨੇ 724 ਲਿਆ ਤਾ ਜ਼ਿਆਦਾ। ਭਾਈ ਗੰਨੇ ਨੂੰ ਲਈ ਜਾਵੇ, ਜੋ ਉਸਨੇ ਕਈ ਸਾਰੇ ਜਣੇ ਮੈਂ ਵੀ ਲਈ ਜਾਵਾਂ। ਭਾਈ ਇਹ ਤਾਂ ਸਾਲਾ ਪੱਧਰੇ ਤਾਂ ਬਹੁਤ ਨੱਠਦਾ 724, ਰਲ ਨਾ ਦਵੇ ਟਰੈਕਟਰਾਂ ਨੂੰ। ਜਾਂ ਕਿਤੇ ਮਾੜੀ ਜਿਹੀ ਆਏ, ਮਾੜੀ ਜਿਹੀ ਚੜਾਈ ਆਏ ਕਦੇ, ਬਾਜੇ ਤੋਂ ਕੁਦੋ ਕੁਦੋ ਰੁਕ ਜੇ, ਉਹ ਮੂਹਰੇ ਲੱਗ ਜੇ ਕਰਨਾ ਫਿਰ।
ਦੁੱਗ ਦੁੱਗ।
ਉਹ ਚੜ੍ਹਾਈ 'ਤੇ ਦਬ ਗਿਆ।
ਤੇਜ਼ ਤੇਜ਼ ਦਾ ਕੋਤਾ 724। ਥੱਲੇ ਨੂੰ ਉਹਦੇ ਸਲਾਂਸਰ ਜਿਹਾ ਤਾ ਸਾਲੇ।
ਅੱਗੇ ਤਾਂ ਫਿਰ ਜਰਾ ਹੁੰਦਾ ਵੀ ਦੋ ਸਿਲੰਡਰ ਦਾ ਉਹ।
ਉਹ ਤਾਂ ਸਾਲੇ ਸਭ ਦੇ ਮੂਹਰੇ ਜਾਣਾ। ਜਦ ਦੇਖੀ ਮਾੜੀ ਜੀ।
ਉਹ ਰੇਤੇ ਦੀ ਟਰਾਲੀ ਨੂੰ ਇੰਨਾ ਕਾਮਯਾਬ ਹੋਇਆ, ਕੋਈ ਅੰਤ ਨਹੀਂ।
ਹਾਂ, ਸਕੋਟ ਰੇਤੇ ਨੂੰ ਸਭ ਤੋਂ ਵਧੀਆ ਦਾ ਇਹ।
ਨਾ, ਸਵਰਾਜ।
ਹੋ ਗਿਆ 700 ਸਕੋਟ ਵੀ ਬਾਈ।
ਹਾਂ, 724 ਇੰਨਾ ਰੇਤੇ ਨੂੰ ਨਾ।
724 ਕਾ ਸਰਤਾਜ ਨਹੀਂ ਤਾਂ ਰੇਤੇ ਨੂੰ ਤਾਂ ਮਾੜਾ।
ਹਾਂ।
ਸਰਤਾਜ ਟਰੈਕਟਰ ਬਹੁਤ ਵਧੀਆ ਰੇਤਾ।
ਉਹ ਮਾੜਾ ਤਾਂ ਕੋਈ ਵੀ ਨਹੀਂ ਹੈਗਾ, ਪਰ ਉਹ ਕਿਰਾਏ ਪਰ ਮੈਂ ਦੇਖਿਆ ਸੋਨਾਲੀਕਾ।
ਤੇ ਅਸੀਂ ਦੇ ਲੈ 85 85 ਕੁਇੰਟਲ ਲੈ ਕੇ ਗੰਨਾ, ਆਹੋ। ਥੋੜੇ ਜਿਹੇ ਪਰ ਕਹਿੰਦਾ ਲੋਕ ਨਹੀਂ, ਨਹੀਂ, ਸਰਤਾਜ।
25 25 11।
720।
ਅੱਛਾ।
85 ਕੁਇੰਟਲ ਗੰਨਾ ਲੱਦਿਆ ਉਧਰ ਨੂੰ, ਐਡੀ ਕਿਹੜੀ ਨੂੰ।
ਹਾਂ, ਸਰਤਾਜ।
ਕਹਿੰਦਾ ਪਹਿਲੇ ਲੋ ਵਿੱਚ ਬਸ ਹੌਲੀ ਹੌਲੀ।
ਹੈ ਬਾਈ, ਇੱਥੇ ਗੰਨਾ ਹੁੰਦਾ ਤਾ ਸਾਡਾ, ਹਾਂ, ਦੋ ਫੀਟ ਅਸੀਂ ਸਰਤਾਜ ਤੇ ਢੋਂਦੇ ਹੁੰਦੇ ਤੇ। ਫੇਰ 70 ਕੁਇੰਟਲ 75 ਲੈ ਜਾਣਾ ਆਰਾਮ ਨਾਲ। ਜਾਣਾ ਕਿੱਥੇ ਬੁੱਢੇ ਆ।
ਹੈ ਉਹ, ਇਹਨਾਂ ਦਾ ਟਰੈਕਟਰ।
ਹੁਣ ਮੈਂ ਮਹਿੰਦਰਾ ਪਲੇ, ਹੁਣ ਉਹ ਖੜ ਜਾ, ਫਿਰ ਹੁਣ ਮੇਰੀ ਗੱਲ ਸੁਣ, ਕਿੰਨਾ? 70 75 ਕੁਇੰਟਲ।
ਹਾਂ।
ਇਹਨੂੰ ਪੁੱਛੀਂ, ਐਤਕੀਂ ਰੇਹੜੀ ਦਾ ਬਾਉਂਡ ਕਰਾਈ ਬੈਠਾ।
ਕੌਣ?
ਇਹ 60 ਹਾਰਸ ਪਾਵਰ ਦਾ ਟਰੈਕਟਰ ਆ।
ਉਹ ਬੁੜ੍ਹਾ ਹੋ ਗਿਆ ਇਹ।
ਮੈਂ ਤਾਂ ਐਤਕੀਂ ਛੱਡਤਾ, ਮੈਂ ਤਾਂ ਐਤਕੀਂ ਛੱਡਤਾ ਗਾਲਾਂ ਗੂਲਾਂ ਖਾ ਕੇ।
ਇੱਥੇ ਛੁਡਵਾਇਆ ਇਹਨਾਂ ਨੇ।
ਆਪ ਬੁੜ੍ਹਾ ਹੋ ਗਿਆ ਇਹ।
ਆਏ ਆ।
ਆਪ ਹੁਣ
ਉਹ ਵੀ ਛੁਡਾਇਆ, ਉਹ ਵੀ ਨਾਲ ਫਿਰਦਾ ਹਾਂ।
ਹਾਂ, ਉਹ ਵੀ ਕਰਾਉਣੇ ਫਿਰਦਾ।
ਮੇਰੇ ਮਗਰ ਪੈ ਗਏ ਬਾਈ, ਹੁਣ ਕਰੀਏ ਕਿਆ?
ਹਾਂ, ਨਾ ਠੀਕ ਹੈ ਯਾਰ, 100, 125 ਚਾਹੀਦਾ ਹੀ ਹੈ।
ਚਾਹੀਦਾ ਤਾਂ ਹੈਗਾ।
ਕਣਕ ਨਹੀਂ ਬੀਜ ਹੁੰਦੀ ਬਾਈ ਰੇਹੜੀ ਗੱਲ।
ਰੇਹੜੀ ਕਣਕ ਨਹੀਂ ਬੀਜ ਹੁੰਦੀ, ਪੱਕੀ ਗੱਲ ਹੈ।
ਜੈਕ ਵਾਲਾ ਟਰੇਲੇ ਕਰਕੇ।
ਹਾਂ, ਹੌਸਲਾ ਜਿਹਾ ਵੀ ਹੁੰਦਾ, ਪਾਤੀ ਗਿਰਦੀ ਹੈ, 50,000 ਤਾਂ ਹੋਵੇ।
ਸੁਣ ਲੈ।
ਜੈਕ ਵਾਲਾ ਟਰੇਲਾ ਹੁੰਦਾ ਨਾ, ਇਹ ਸਾਲਾ ਐਂ ਕਰੀ ਜਾਂਦਾ।
ਉਹ ਕੁਛ ਨਹੀਂ ਕਰਦਾ।
ਮੈਂ ਵੇਚਣਾ ਹੁਣ, ਮੈਂ ਦੂਆ ਲਿਆਉਣਾ ਸਾਲਾ ਫਿਰ ਟਰੈਕਟਰ। ਇਹ ਵੇਚ ਦੇਣਾ ਮੈਂ।
ਇਹਨੂੰ ਵੀ ਬਿਲਕੁਲ ਲਵਾ ਦੇ।
ਨਹੀਂ, ਨਹੀਂ।
ਜੈਕ ਵਾਲਾ ਇਹ।
ਐਂ ਕਰੀ ਜਾਂਦਾ। ਅੱਛਾ। ਚੱਲ ਦਿਆ ਗੰਨਾ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ, ਟਰੈਕਟਰ ਜਿੰਨਾ ਮਰਜ਼ੀ ਗੰਨਾ ਲਾ ਦਿੰਦਾ, ਜਿੰਨਾ ਤੁਹਾਡੇ ਵਾਲੇ।
ਉਹ ਫਿਰ ਇਹਨੂੰ ਨਟ ਹੁੰਦਾ ਨਾ। ਨਟ ਹੁੰਦਾ। ਯਾਰ, ਗੱਦਾ ਢੋ ਦੇਣੀ।
ਦੋ ਨਟ ਆਏ ਤਾਂ।
ਨਟ ਵੱਧ ਲਵਾ ਲਾ।
ਨਟ ਪਾਓ ਨਰੋਏ।
ਨਾ, ਨਾ, ਦੋ ਗੱਭੇ ਪਾ ਲਾ, ਗੱਭੇ ਹੀ ਪੈ ਜਾਂਦੇ ਆ।
ਮੇਰੀ ਗੱਲ ਨਹੀਂ ਸੁਣਦਾ, ਨਟ ਤਾਂ ਕਸੇ ਹੋਏ ਆ। ਹਾਂ। ਫਿਰ ਵੀ ਚੈੱਕ ਕਰ ਰਹੀਆਂ ਜਿਹੜੀਆਂ ਨਟ ਦੇ ਸਹਾਰੇ ਹੀ ਆ, ਮਤਲਬ, ਉਹ ਤਾਂ ਝੋਲ ਤਾਂ ਮਾਰਨੀ ਉਹਨਾਂ ਨੇ, ਜਿਹੜੀਆਂ ਨਾਲ ਵੈਲਡਿੰਗ ਹੋਈ ਆ, ਉਹਨਾਂ ਨੇ ਥੋੜ੍ਹਾ ਹਿੱਲਣਾ ਯਾਰ।
ਉਹ ਨਹੀਂ, ਝੋਲ ਨਹੀਂ ਮਾਰਦੀ, ਨਟ ਕਸ ਹੋ ਕਿੱਥੇ ਚੱਲ ਜਾਣਗੇ ਯਾਰ?
ਉਹ ਨਟ ਤੋੜ ਦਿੰਦਾ ਇਹ, ਤੈਨੂੰ ਨਹੀਂ ਪਤਾ, ਸਾਨੂੰ ਪਤਾ ਹੈ, ਮੇਰੇ ਦੋ ਤਿੰਨ ਵਾਰੀ ਨਟ ਐਨ ਮੋਟੇ ਪਾਏ ਹੋਏ ਡਬਲ।
ਮੋੜ ਇੰਦਰ ਕਿਹੜੀ 300-300 ਕੁਇੰਟਲ ਰੇਤਾ ਲੈ ਗਏ ਆ। ਉਹ ਜੈਕ ਵਾਲੇ ਜਾਓ।
ਉਹ ਰੇਤਾ ਦੀ ਗੱਲ ਕੁਛ ਹੋਰ ਹੈ, ਜਿਹੜਾ ਉੱਪਰ ਤੱਕ ਚਲੇ ਜਾਂਦਾ।
ਆਹ ਗੰਨਾ ਥੋੜਾ ਝੋਲ ਮਾਰਦਾ
ਗੰਨਾ ਤਾਂ 50 ਕੁਇੰਟਲ ਹਿਲਾ ਲੈਂਦਾ। ਹਾਂ। ਇਹੋ ਜਿਹੀ ਚੀਜ਼ ਆ।
ਬਾਕੀ ਫਿਰ ਸਾਈਜ਼ਾਂ ਸੂਈਜ਼ਾਂ ਦਾ ਫਰਕ ਪਈ ਜਾਂਦਾ ਹੌਲੀ।
ਹਰਸ਼ ਵੀਰ ਕਿੱਧਰ?
ਹਰਸ਼ ਵੀਰ ਗਏ ਘਰ ਨੂੰ ਹੁਣ। ਮੈਂ ਵੀ ਚੱਲਿਆ ਬਸ ਇਹਨੂੰ ਲੈ ਕੇ ਹੁਣ।
ਤੂੰ ਲੈ ਕੇ ਜਾਣਾ ਇਹਨੂੰ?
ਹਾਂ।
ਐ ਤੇਰੇ।
ਮੈਂ ਵੀ ਚੱਲਿਆ ਲੈ ਕੇ।
ਚੱਲ ਫਿਰ ਚੱਲੀਏ।
ਚਲੋ ਜੀ, ਠੀਕ ਹੈ ਜੀ।
ਚਲੋ, ਚੱਲ ਭੋਲੂ, ਕੱਖ ਵੱਢੀਏ।
ਮੈਂ ਤਾਂ ਵੱਢ ਲਿਆਉਣਾ ਹੁਣ, ਟਰੈਕਟਰ ਪਰੇ ਲੱਦ ਕੇ ਲਿਆਉਂਗਾ ਹੁਣ।
ਇਹਦੇ ਪਰੇ?
ਹੋਰ।
ਚੱਲ, ਚੱਲ, ਚੱਲ ਲੈ ਕੇ।
ਓਏ, ਆ ਬਹੁਤ ਤੁਸੀਂ ਆ ਰੱਖੀ।
ਕਿਆ?
ਆ ਭਰ ਕੇ ਮਿੱਟੀ ਜੀ।
ਦੇਖ ਤਾਂ ਕਿਆ ਕਰਿਆ ਵਾ ਇਹਨਾਂ ਨੇ ਇਹ?
ਕਲਮਾਂ ਕੁਲਮਾਂ ਤਾਂ ਨਹੀਂ ਲਾਉਣੀਆਂ ਵਿੱਚ?
ਕਲਮਾਂ ਹੀ ਲਾਉਣੀਆਂ।
ਪਹਿਲੀ ਭਰ ਕੇ ਰੱਖਦੇ ਨੇ।
ਉਹ ਕਲਮਾਂ ਨਹੀਂ ਲਾਉਣੀਆਂ ਇਹਨਾਂ ਨੇ, ਦੂਈਆਂ ਕਲਮਾਂ ਲਾਉਣੀਆਂ ਤੇਰੀਆਂ ਉਹਦੇ ਵਾਲੀਆਂ, ਕਿਆ ਕਹਿੰਦੇ?
ਬਾਜਰਾ।
ਇਹਦੇ ਪਰ ਲਾਉਣੇ ਨੂੰ ਸਾਈਡ ਪਰ ਬਾੜ ਵਾਲੀਆਂ। ਆ ਦੇਖ।
ਹਾਂ, ਹੁਣ ਨਹੀਂ, ਮੀਂਹ ਨਹੀਂ ਆਉਂਦਾ ਹੈਗਾ, ਹੁਣ 22 ਤਰੀਕ ਨੂੰ ਪੈਣਾ ਹੁੰਦਾ ਇੱਕ।
ਲੈ ਸੁਣ ਲਾ।
ਜਾਊਂਗਾ ਸ਼ਾਮ ਨੂੰ।
ਸ਼ਾਮ ਨੂੰ ਚੱਲੂਗੇ।
ਜੇ ਤਾਂ ਜਾਊਂਗਾ ਤਾਂ ਦੱਸ, ਨਹੀਂ ਮੈਂ ਤਾਂ ਬਿੰਦਰ ਦੇ ਚੱਲੇ ਸੀ ਤਾਂ। ਹਾਂ।
ਆ ਦੇ ਭੋਲੂ ਲੈ, ਨਾਲੇ ਜਾਣਾ ਵੀ ਨਹੀਂ ਨੇ।
ਜਾਊਂਗਾ, ਜਾਣਾ ਜਾਊਂਗਾ, ਜਾਊਂਗਾ।
ਚੱਲ ਦੇਖਦੇ ਆ ਸ਼ਾਮ ਨੂੰ।
ਸ਼ਾਮ ਚੱਲ ਫਿਰ, ਇਹਦਾ ਪੱਕਾ ਰੱਖ ਸ਼ਾਮ ਦਾ।
ਮੈਂ ਤੈਨੂੰ ਦੱਸ ਦਿੰਦਾ ਅੱਧੇ ਘੰਟੇ ਚ, ਉਹਨਾਂ ਨੂੰ ਦਵਾਈ ਦਵਾ ਲਿਆਵਾਂ ਮੈਂ।
ਠੀਕ ਹੈ।
ਹਾਂ।
ਠੀਕ ਹੈ।
ਮੈਂ ਨਹੀਂ ਤਾਂ ਹੁਣ ਦੁਪਹਿਰੇ ਨੂੰ ਚੱਲਣਾ ਤਾਂ ਮੈਂ ਜੇ ਦਵਾਈ ਦਵਾਉਣ ਨਾਲ ਜਾਣਾ ਹੁੰਦਾ।
ਮੈਂ ਜਾਇਆ, ਜੇ ਦਵਾਈ ਦਵਾਉਣ ਨਾ ਗਿਆ ਫਿਰ ਦੁਪਹਿਰੇ ਨੂੰ ਚੱਲਦੇ ਆਪਾਂ ਦਿਨ ਨੇ।
ਫੇਰ ਮੈਂ ਦੇਖ ਲੈਂਦਾ, ਪੁੱਛ ਲੈਂਦਾ।
ਦੱਸ ਦੀ।
ਦੱਸ ਦਿੰਦਾ।
ਅੱਜ ਤਾਂ 11, 12 ਬਾਅਦ ਕਦ ਵੱਜਣੇ ਆ?
ਉਹ ਬਥੇਰੇ ਸ਼ੋਅ ਆ।
ਆਹੋ, ਫਿਰ ਮੈਂ ਉਹੀ ਕਹਿੰਦਾ। ਨਹੀਂ, ਫਿਰ ਸ਼ਾਮ ਵਾਲਾ ਨਾ, ਫਿਰ ਸ਼ਾਮ ਵਾਲਾ ਰਾਤ ਵਾਲਾ ਲੋਟ ਆਉਣਾ। ਆ ਦੁਪਹਿਰ ਤੇ ਮੇਰੇ ਵਿਹਲੇ ਆ।
ਰਾਤ ਵਾਲਾ 7:40 ਵਾਲਾ। ਚੱਲ ਠੀਕ ਆ।
ਠੀਕ ਹੈ ਜੀ।
ਲਓ ਵੀ, ਲੰਬੂ ਪਹੁੰਚ ਗਿਆ ਸਪਰੇਅ ਕਰਨ।
ਬੋਲੋ ਨਾ।
ਓ ਲੰਬੂ ਨਹੀਂ ਹੈਗਾ ਇਹ? ਫਿਰ ਕਹਿਣ ਲੱਗ ਜਾਂਦਾ, ਉਹ ਧਾਨਾਂ 'ਚ ਵੜ ਕੇ ਕਹਿਣ ਲੱਗ ਜਾਂਦਾ, ਧਾਨ ਬਹੁਤ ਲੰਬੇ ਆ। ਆਈਂ ਨਹੀਂ ਪਤਾ ਆਪ ਬਾਅਦ 'ਚ ਸ਼ੁਰੂ ਹੁੰਦਾ ਹੈ, ਪਹਿਲਾਂ ਮੁੱਕ ਜਾਂਦਾ। ਹੁਣ ਇਹ ਤਾਂ ਇਹਨੇ ਬੁਲਾਉਣੀ ਆ ਸਤਿ ਸ੍ਰੀ ਅਕਾਲ। ਓ ਲੰਬੂ, ਇਹ ਬੰਦਾ ਥੋੜਾ ਕੱਦ ਦਾ ਥੋੜਾ ਜਿਹਾ ਛੋਟਾ ਜਿਹਾ ਕਰਕੇ ਧਾਨ ਇਹਨੂੰ ਬੜੇ ਲੱਗੀ ਜਾਂਦੇ ਆ। ਹੈਂ ਮਿੱਠੂ?
ਹਾਂ ਜੀ।
ਕੱਲ ਕਹਿੰਦਾ ਕੱਲ ਕਰੂੰਗਾ ਗੁਰਨਾਮ ਇਹ।
अच्छा।
ਹਾਂ।
अच्छा, आज हो जाएगा।
ਅੱਜ ਹੁਣ ਜੇ ਮੀਂਹ ਆ ਗਿਆ?
आज प्रीति सरदार के हुआ है।
ਜੇ ਮੀਂਹ ਆ ਗਿਆ?
ਮੀਂਹ नहीं आएगा हफ्ता दिन।
ਗਰਮੀ ਦੇਖ ਲੈ।
गर्मी तो है ज्यादा फिर आज।
ਹਾਂ, ਚੱਲ ਰਲਾ, ਕੋਈ ਨਹੀਂ। ਅੱਜ ਦੀ ਦਿਹਾੜੀ ਲੰਘ ਜਾਵੇ, ਰਾਤ ਨੂੰ ਪੈ ਜਾਵੇ, ਕੋਈ ਗੱਲ ਨਹੀਂ।
ਹਾਂ ਜੀ।
ਬਸ ਦੇਖ ਢੱਕਣ ਉਧਰ ਰੱਖ ਸਾਈਡ ਪਰ ਉਹਨੂੰ। ਚੱਲ ਰੱਖ ਦੇ।
ਦੋ ਗੇੜੇ ਲਾ ਲਾ। ਇਹ 26 ਹੈ ਜੀ, ਇਹਦਾ ਕੱਦ ਘੱਟ ਆ, 468 ਦਾ ਕੱਦ ਬਹੁਤ ਆ। ਹੈ ਮਿੱਠੂ?
हाँ जी।
ਦਿਹਾੜੀ ਦੇ ਕਿੰਨੇ ਪੰਪ ਲਾ ਦਿੰਦਾ?
50, 55।
ਜੇ ਇੱਕ ਜਗ੍ਹਾ ਏ?
हाँ, 60 भी हो जाता है, एक जगह मिल जाएगा।
50-60 ਲਾ ਦਿੰਦਾ। ਕੈ ਰੁਪਏ ਪੰਪ?
35।
35 ਰੁਪਏ ਪੰਪ ਲੈਂਦਾ ਹੈ। 50-60।
40, 40, 50, 40, 50 लग जाता है, वो भी रोज नहीं।
ਕਿਸੇ ਕਿਸੇ ਦਿਨ।
हाँ जी।
1700-1800 ਰੁਪਏ ਕਮਾਈ ਜਾਂਦਾ।
कभी यहाँ जाना होगा, वहाँ, रोज नहीं।
ਆਹੋ, ਚੱਲ ਊਂ ਮੰਨ ਕੇ ਚੱਲ, ਜੇ 50 ਲਾਤੇ, ਜੇ ਮੰਨ ਲਾ 30-35 ਵੀ ਲਾਤੇ, 40 ਵੀ ਲਾਤੇ ਤਾਂ।
हाँ, 35-40।
ਫੇਰ ਵੀ ਬਥੇਰੇ ਹੋ ਗਏ। 1000 ਰੁਪਇਆ ਤਾਂ ਬਚਾਈ ਜਾਂਦਾ ਰੋਜ਼ ਦਾ।
इतना बच जाता है तेल तूल काट के।
ਹਾਂ, ਤੇਲ ਤੂਲ ਕੱਢ ਕੇ।
800-900 रुपया।
ਵੱਧ ਕਮਾਈ ਜਾਂਦਾ ਹੈ, 8-9।
और फिर खर्चा भी नहीं है यार, दारू भी पीता हूँ अधिया रोज।
<laughs>
इसमें मेहनत है, जोर है, और नहीं खाऊंगा पीऊंगा तो कैसे होगा?
फिर रोटी ਫਿਰ ਰੋਟੀ ਦਾ ਖਰਚਾ ਵੀ ਵਿੱਚੇ ਆ, ਹੈਂ?
फिर।
ਫਿਰ ਸਾਰਾ ਖਰਚਾ ਕੱਢ ਕੇ 800-900 ਬਚਾਉਂਦਾ।
हाँ।
ਹਾਂ, ਫਿਰ ਬੋਤਲ ਵੀ ਤਾਂ ਕੱਢ ਲਈ 200 ਦੀ। ਫੇਰ ਉਹੀ ਕਹਿੰਦਾ ਵੀ ਜੇ ਕੰਮ ਕਰਨਾ ਬੰਦੇ ਨੇ।
हाँ।
ਫਿਰ ਸਾਲੀ ਦਵਾਈ ਲੜਦੀ ਵੀ ਹੈ ਕਈ ਵਾਰੀ, ਦਵਾਈ ਫਿਰ ਪਊਆ ਲਾਉਣਾ ਵੀ ਪੈਂਦਾ।
बहुत।
ਆਹ ਲਿਮਡਾ ਤਾਂ ਬਹੁਤ ਲੜਦੀ ਆ। ਇਹਨੂੰ ਪਾਇਆ ਹੀ ਨਹੀਂ ਤੈਂ।
फिर अभी पाना है, अभी भरा थोड़ी ना है।
ਆਹ।
ये थोड़ा नीचे के दवाई ना, वो अथी हो गया है, अब जाएगा। अभी तो आधा भी पानी नहीं है। ये लड़ता है।
ਇਹ ਲੜਨੇ ਵਾਲੀ ਉਹ ਆ ਇਹ।
कुछ नहीं लड़ता है।
ਤੇਰੇ ਕਿਆ ਲੜਨੀ, ਤੇਰਾ ਰੋਜ਼ ਦਾ ਤਾਂ ਕੰਮ ਆ, ਤੈਂ ਤਾਂ ਇਹਦੇ ਲੜ ਜਾਣਾ।
हाँ।
ਉਹ ਲੜੂੰਗੀ ਤਾਂ ਸਾਡੇ ਵਰਗੇ ਤੇ ਜਿਹਨੇ ਕਦੇ ਕਰੀ ਨਹੀਂ।
वो दिन उसका हो गया था, बिंदर सरदार का डैडी का।
ਉਹਨੂੰ ਵੀ ਹੋ ਗਿਆ ਤਾਂ, ਹਰਸ਼ਵੀਰ ਨੂੰ ਵੀ ਹੋ ਗਿਆ ਤਾਂ।
हाँ।
ਉਹਨੇ ਵੀ ਹੱਥ ਲਾ ਲਏ ਤੇ ਫਿਰ ਤੜਫਦਾ ਫਿਰੇ। ਚੱਲ, ਉਧਰ ਨੂੰ ਚੱਲੂਗੇ ਫਿਰ ਹੁਣ।
हाँ।
ਨਵੇੜ ਦੇ ਇੱਧਰ। ਲਓ ਜੀ, ਇੱਧਰ ਪਹੁੰਚ ਗਏ ਜੀ 468 ਚ ਹੁਣ। ਪੰਪ ਭਰ ਲਿਆ ਮਿੱਠੂ ਭਲਵਾਨ ਨੇ। ਚਲੋ ਜੀ, ਹੋ ਜਾ ਕੰਡੇ ਪਰ। ਸਟਾਰਟ ਦਾ ਤੇਰਾ ਬਹੁਤ ਔਖਾ ਹੁੰਦਾ ਇਹ।
थोड़ा काम कराने वाला है इसका।
ਓ ਲੈ। ਚੱਲ। ਇੱਧਰ ਤੇ ਲੱਗ, ਇੱਧਰ ਤੇ ਆਏ। ਹਾਂ, ਪਹਿਲਾਂ ਬਾਹਰੇ ਬਾਹਰ ਲੈ ਜਾ। ਬਾਹਰੇ ਬਾਹਰ ਲੈ ਜਾ ਇੱਧਰ। ਲਓ ਜੀ, ਐ ਪੱਕ ਗਈ 468 ਹੁਣ ਇਹ। ਮੈਨੂੰ ਤਾਂ ਲੱਗਦੀ ਨਹੀਂ ਬਈ ਪਹਿਲੀ ਤਰੀਕ ਆਊਗੀ। ਚਲੋ ਕੋਈ ਨਹੀਂ, ਉਹ ਪਾਣੀ ਹਟ ਗਿਆ ਚੱਲਣ ਤੇ, ਬਸ 2-4 ਦਿਨ ਚ ਸੁੱਕ ਜੂ ਜੇ ਮੀਂਹ ਨਾ ਪਿਆ। ਬਾਕੀ ਦੇਖਦੇ ਆ। ਕਿਆ ਹੋ ਜਾਂਦਾ?
मेरा इतना होता है जीरी।
ਉਹ ਤੇਰਾ ਕੱਦ ਏ ਘੱਟ, ਕਿੰਨੇ ਫੁੱਟ ਦਾ ਤੂੰ?
ना, जीरी भी बहुत लंबा हुआ है।
ਉਹ ਫਿਰ ਜੀਰੀ ਤਾਂ ਲੰਬੀ ਹੈਗੀ ਆ, ਹਾਈਬ੍ਰਿਡ ਆ ਇਹ।
तगड़ा भी बहुत है।
ਪਰ ਤੇਰੇ ਕੱਦ ਦੀ ਗੱਲ ਕਰਦਾ ਮੈਂ। ਹੁਣ ਜੇ ਤੇਰਾ ਕੱਦ ਏ ਛੋਟਾ, ਫਿਰ ਤਾਂ ਡੁੱਬਣਾ ਹੀ ਆ। ਊਂ ਗਿੱਲੇ ਕਰਕੇ ਚਾਰ ਉਂਗਲ ਥੱਲੇ ਚਲੇ ਜਾਂਦਾ ਧਰਤੀ 'ਚ।
ये तो
ਮਿੱਟੀ 'ਚ ਵੀ ਤਾਂ ਜਾਂਦਾ ਪੈਰ। ਫੇਰ ਮਿੱਟੀ 'ਚ ਪੈਰ ਜਾਣੇ ਕਰਕੇ ਨੀਵਾਂ ਹੋਣਾ ਹੀ ਆ, ਖੇਤ ਗਿੱਲੇ ਕਰਕੇ।
जीरी भी तगड़ा है पूरा।
ਚੱਲ, ਉਹ ਤਾਂ ਵਕਤ ਦੱਸੂਗਾ ਕਿਆ ਝਾੜ ਨਿਕਲਦਾ।
ये हल्दी वाला बीमारी इससे खत्म हो जाएगा?
ਹਲਦੀ ਵਾਲਾ ਹੁਣ ਕਰੇ ਕਿਆ? ਕਿੰਨੀ ਕਾ ਵਿੱਚ?
थोड़ा कहीं कहीं है, ज्यादा उतना नहीं।
ਆ ਬਹੁਤੀ ਤਾਂ ਹੈ ਨਹੀਂ, ਮੈਂ ਦੇਖ ਲਿਆ, ਉਦੋਂ ਦੀ ਰੁਕੀ ਵੀ ਸਪਰੇਅ ਕਰੀ ਜੱਦੀ ਪਹਿਲੀ ਆਪਾਂ ਨੇ ਆਏ ਤਾਂ। ਬਾਕੀ ਇਹ ਵੀ ਫਰਕ ਪਾਉਂਗੀ ਉਹ ਹੁਣ।
गिल्लापन है।
ਹਾਂ।
पानी नहीं ना सूखे इसमें।
ਹਾਈਟ ਘੱਟ ਕਰਕੇ ਵਿੱਚ ਦਿਖਦਾ ਨਹੀਂ। ਚੱਲ, ਹੋ ਜਾਣੀ ਫਿਰ ਵੀ ਵਧੀਆ। ਲਓ ਜੀ, ਸਪਰੇਅ ਸਪਰੂ ਦਾ ਨਿਬੇੜ ਕੇ ਆ ਕੇ ਹੁਣ ਡੰਗਰਾਂ ਨੂੰ ਕੱਖ ਕੰਡਾ ਪਾ ਕੇ ਆਪਣਾ ਵਿਹਲੇ ਹੋ ਕੇ ਬੈਠੇ ਆ। ਹੁਣ ਚੱਲੇ ਤੇ ਡੈਰੀ ਕੀਨੀ ਦੁੱਧ ਪਾਉਣ। ਬਾਕੀ ਸਪਰੇਅ ਤਾਂ ਕਰਾਤੀ ਵੀ ਚਲੋ ਡੋਡੀ ਪੈਣੀ ਸ਼ੁਰੂ ਹੋ ਗਈ ਤੀ, ਪਰ ਉਹਦੇ ਵਿੱਚ ਐਂ ਤਾਂ ਵੀ ਕਰਾ ਤਾਂ ਆਪਾਂ ਕਾਪਰ ਦੀ ਵੀ ਸਕਦੇ ਤੇ, ਪਰ ਮੈਂ ਕਾਪਰ ਦੀ ਜਗ੍ਹਾ ਵੀ ਸੋਚਿਆ ਵੀ ਚਲੋ ਇਹ ਕਰਾ ਦਿੰਦੇ ਆ ਜੌਕਸੀ, ਜਿਹੜੀ ਆਪਣੀ ਐਮਿਸਟਾਰ ਟੌਪ ਹੁੰਦੀ ਆ, ਉਹ ਕਰਾਤੀ ਆਪਾਂ ਨੇ। ਨਹੀਂ ਆਪਾਂ ਕਾਪਰ ਦੀ ਵੀ ਕਰਾ ਸਕਦੇ ਤੇ। ਮੈਂ ਕਿਹਾ ਵੀ ਚੱਲ ਕਾਪਰ ਦੀ ਜੇ ਬਹੁਤੀ ਲੱਗਿਆ ਵੀ 10 ਕੁ ਦਿਨ ਤੱਕ ਵੀ ਜ਼ਿਆਦਾ ਹੀ ਵੱਧ ਰਹੀ ਆ, ਫਿਰ ਦੇਖ ਲਾਂਗੇ, ਨਹੀਂ ਮੈਂ ਕਿਹਾ ਵੀ ਇੰਨੇ ਹੀ ਠੀਕ ਆ। ਬਾਕੀ ਗੈਲ ਫਿਰ ਸੁੰਡੀ ਸਾਂਡੀ ਦੀ ਵੀ ਪੈ ਜਾਂਦੀ ਹੈ ਤੇਲੇ ਦੀ, ਕਿ ਵੀ ਕਾਪਰ ਗੈਲ ਕੋਈ ਹੋਰ ਪੈਣੀ ਨਹੀਂ ਤੀ, ਤਾਂ ਫਿਰ ਇਹ ਕਰਾਤੀ। ਹੁਣ ਮੌਸਮ ਵੀ ਵਧੀਆ ਤਾਂ, ਪਹਿਲਾਂ ਤਾਂ ਗੜਕਦਾ ਤਾਂ ਪਰ ਲੰਘ ਗਿਆ, ਮੌਸਮ ਸਾਫ਼ ਹੋ ਗਿਆ, ਤਾਂ ਇਹ ਕਰਾਈ ਆ। ਬਾਕੀ ਜੀਰੀ ਵਧੀਆ ਖੜੀ ਆ। ਔਰ ਰੋਪੜ ਜਾ ਜੂ ਕੇ ਆ ਕੇ ਕੱਖ ਕੰਡਾ ਕਰਕੇ ਹੁਣ ਮਲਕੀਤ ਬਾਈਆਂ ਕੀਨੀ ਚੱਲਦੇ, ਉਹਨੇ ਵੀ ਜਾ ਕੇ ਲੜਨਾ। ਅੱਜ ਉਹ ਕਹਿੰਦਾ ਤਾਂ ਵੀ ਫਿਲਮ ਦੇਖਣ ਜਾਣਾ ਸ਼ਾਮ ਨੂੰ 7:30 ਵਜੇ। ਮੇਰੇ ਤੇ ਕਹਿ ਹੋ ਗਿਆ ਮੈਂ ਵੀ ਚੱਲ, ਦਿਨ ਚ ਕਹਿੰਦਾ ਤਾਂ ਉਹ, ਮੈਂ ਕਹਿ ਤਾ ਮੈਂ ਚੱਲ ਸ਼ਾਮ ਨੂੰ ਚੱਲੂਗੇ। ਸ਼ਾਮ ਨੂੰ ਹੁਣ ਕੰਮੇ ਨਹੀਂ ਨਿਬੜੇ ਹੈਗੇ। ਹੁਣ ਮੈਂ ਉਹਨੂੰ ਕਹਿ ਤਾ ਮੈਂ ਕੱਲ੍ਹ ਨੂੰ ਚੱਲੂਗੇ। ਬਾਕੀ ਹੁਣ ਕੱਲ੍ਹ ਨੂੰ ਦੇਖਦੇ ਕਿਆ ਬਣਦਾ, ਉਹਨੇ ਵੀ ਲੜਨਾ, ਉਹਨੇ ਕਹਿਣਾ ਤੇਰਾ ਰੋਜ਼ ਦਾ ਹੀ ਲਾਰਾ ਏ, ਝੂਠੇ ਬੋਲੀ ਜਾਂਦਾ। ਮੈਂ ਕਿਹਾ ਵੀ ਨਹੀਂ ਕੋਈ ਨਹੀਂ, ਚੱਲ ਕੋਸ਼ਿਸ਼ ਕਰਾਂਗੇ। ਬਾਕੀ ਹੁਣ ਦੇਖਦੇ ਆ ਕੱਲ੍ਹ ਨੂੰ ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਬਾਕੀ ਹੁਣ ਚੱਲਦੇ ਆ ਡੈਰੀ ਕਨੀ ਦੁੱਧ ਤੇ ਬਾਕੀ ਉੱਧਰ ਮਿਲਦੇ ਆ ਉਹਨਾਂ ਨੂੰ। ਅੱਜ ਉੱਧਰ ਵੀ ਨਹੀਂ ਜਾ ਹੋਇਆ। ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।